ਗੁਰੂ ਰਾਮਦਾਸ ਸੋਢੀ ਪਾਤਸ਼ਾਹ, ਹੋਇਆ ਜਗ ਵਿੱਚ ਜਦੋਂ ਅਵਤਾਰ ਤੇਰਾ। ਅੰਮ੍ਰਿਤਸਰ ਦੀ ਧਰਤੀ ਨੂੰ ਭਾਗ ਲਾਏ, ਸਾਰਾ ਦੇਸ਼ ਹੈ ਸ਼ੁਕਰਗੁਜ਼ਾਰ ਤੇਰਾ। ਡਿੱਗੇ ਤੇਰੀ ਦਹਿਲੀਜ਼ ਤੇ ਵਣਜਾਰੇ, ਡਿੱਗੇ ਤੇਰੀ ਦਹਿਲੀਜ਼ ਤੇ ਵਣਜਾਰੇ, ਸਾਂਝਾ ਸਾਰਿਆਂ ਲਈ ਦਰਬਾਰ ਤੇਰਾ, ਸਾਂਝਾ ਸਾਰਿਆਂ ਲਈ ਦਰਬਾਰ ਤੇਰਾ। ਲੱਖਾਂ ਰਿੱਧੀਆਂ ਸਿੱਧੀਆਂ ਕਰਾਮਾਤਾਂ, ਲੱਖਾਂ ਰਿੱਧੀਆਂ ਸਿੱਧੀਆਂ ਕਰਾਮਾਤਾਂ, ਸਜਦੇ ਤੇਰੇ ਦਰਬਾਰ ਤੇ ਕਰਦੀਆਂ ਨੇ। ਦੁੱਖ ਭੰਜਨੀ ਦੁੱਖਾਂ ਦਾ ਨਾਸ਼ ਕਰਦੀ, ਦੁੱਖ ਭੰਜਨੀ ਦੁੱਖਾਂ ਦਾ ਨਾਸ਼ ਕਰਦੀ, ਹਰ ਕੀ ਪੌੜੀ ਆਣ ਪੀੜਾਂ ਹਰਦੀਆਂ ਨੇ। ਸਾਨੂੰ ਬਖਸ਼ੀਆਂ ਦਾਤਾ ਹਜ਼ਾਰ ਖੁਸ਼ੀਆਂ, ਸਾਨੂੰ ਬਖਸ਼ੀਆਂ ਦਾਤਾ ਹਜ਼ਾਰ ਖੁਸ਼ੀਆਂ, ਕਰੀਏ ਸ਼ੁਕਰ ਹਜ਼ਾਰ ਹਜ਼ਾਰ ਤੇਰਾ। ਸਾਰੇ ਜਗ ਨੂੰ ਰੋਸ਼ਨੀ ਦੇਣ ਵਾਲੇ, ਸਾਂਝਾ ਸਾਰਿਆਂ ਲਈ ਦਰਬਾਰ ਤੇਰਾ, ਸਾਂਝਾ ਸਾਰਿਆਂ ਲਈ ਦਰਬਾਰ ਤੇਰਾ। ਅਕਬਰ ਜਿਹੇ ਬਾਦਸ਼ਾਹ ਵੀ ਵੇਖੇ, ਪੈਰ ਪੁੱਜਦੇ ਸੋਢੀ ਸੁਲਤਾਨ ਤੇਰੇ। ਰੂਹਾਂ ਭੁੱਲੀਆਂ ਭਟਕੀਆਂ ਰਾਹ ਪਾਈਆਂ, ਜਸ ਗਾਉਂਦੀਆਂ ਨੇ ਨਿਧਾਨ ਤੇਰੇ, ਜਸ ਗਾਉਂਦੀਆਂ ਨੇ ਨਿਧਾਨ ਤੇਰੇ। ਇੱਕ ਜਲ ਹੋਵੇ ਇੱਕ ਪੱਖਾ ਪਾਉਣ ਫੇਰੇ, ਕਾਇਨਾਤ ਕਰਦੀ ਏ ਸਤਕਾਰ ਤੇਰੇ। ਉਹ ਤੇਰੀ ਘੁਗਨੀਆਂ ਖਾਣ ਨੂੰ ਪਾਤਸ਼ਾਹ, ਤੇਰੇ ਗਿਰਦ ਫਰਿਸ਼ਤੇ ਵੀ ਘੁੰਮਦੇ ਰਹੇ, ਤੇਰੇ ਗਿਰਦ ਫਰਿਸ਼ਤੇ ਵੀ ਘੁੰਮਦੇ ਰਹੇ। ਮਹਿਕ ਰਿਹਾ ਹੈ ਗੁਲਾਬ ਦੇ ਫੁੱਲ ਵਾਂਗੂ ਲੱਖਾਂ ਸੀਨਿਆਂ ਵਿੱਚ ਪਿਆਰ ਤੇਰਾ। ਕੀ ਸਿੱਖ ਕੀ ਹਿੰਦੂ ਕੀ ਮੁਸਲਮਾਨ, ਸਾਂਝਾ ਸਾਰਿਆਂ ਲਈ ਦਰਬਾਰ ਤੇਰਾ, ਸਾਂਝਾ ਸਾਰਿਆਂ ਲਈ ਦਰਬਾਰ ਤੇਰਾ।